ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਵਿਦਿਆਰਥੀ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਪਸ ਕਰੋ,
ਵਾਪਸ ਕਰੋ, ਵਾਪਸ ਕਰੋ।
ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨਹੀਂ ਲਾਗੂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਲਾਗੂ ਹੋਣ ਦਿਆਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਵਿਦਿਆਰਥੀ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅੱਜ ਝੰਡੇ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਸਿਰਾਂ ਤੋਂ ਉੱਪਰ ਕਰ ਲਓ। ਅੱਜ ਵਧੀਆ ਜਿਹਾ ਗੁਲਦਸਤਾ ਬਣਾ ਦੇ, ਕਿਸੇ ਵੀ ਜਥੇਬੰਦੀ ਦਾ ਝੰਡਾ ਹੋਵੇ ਉੱਪਰ ਹੋਵੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਨੂੰ ਨਾ ਲੈ ਕੇ ਇਹ ਲੜਨ ਦੀ ਲੋੜ, ਤਗੜੇ ਹੋ ਕੇ ਹਮਲਾ ਮਾਰ ਕੇ ਤੇ ਆਪਣਾ ਦੇਸ਼, ਆਪਣਾ ਸੂਬਾ, ਆਪਣਾ ਪੰਜਾਬ, ਆਪਣਾ ਪਿੰਡ, ਆਪਣਾ ਇਲਾਕਾ ਬਚਾ ਸਕੀਏ, ਕਿਉਂਕਿ ਜਿਹੜੀ ਸਰਕਾਰ ਆਉਂਦੀ ਆ ਕਿਸਾਨਾਂ ਮਜ਼ਦੂਰਾਂ ਦੇ ਮਾਰੂ ਨੀਤੀਆਂ ਲੈ ਕੇ ਤੇ ਕਾਰਪੋਰੇਟ ਲਈ ਸਾਰੀਆਂ ਬੁਨਿਆਦੀ ਸਹੂਲਤਾਂ ਉਹਨਾਂ ਵਾਸਤੇ, ਜਾਂ ਉਹਨਾਂ ਕੋਈ ਜ਼ਮੀਨ ਲੈਣੀ ਆ।
ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਵਿੱਚ ਕੇਐਮਐਮ ਦੇ ਸੱਦੇ ਉੱਤੇ DC ਦਫ਼ਤਰਾਂ ਦੇ ਉੱਤੇ ਮੋਰਚੇ ਲੱਗੇ ਆ। ਇਹ ਮੋਰਚੇ ਕੋਈ ਅਣਖ ਦਾ ਸਵਾਲ ਨਹੀਂ ਵੀ ਇਹਨਾਂ ਨੂੰ ਇੰਨਾ ਠੰਡ ਦੇ ਵਿੱਚ ਮੋਰਚਿਆਂ ਨੂੰ ਲਗਾ ਕੇ ਬੈਠਣਾ। ਅਸਲ ਦੇ ਵਿੱਚ ਸਰਕਾਰਾਂ ਜਿਹੜੀਆਂ ਵਾ ਉਹ ਕਾਰਪੋਰੇਟ ਪੱਖੀ ਆ, ਉਹ ਕਾਰਪੋਰੇਟ ਦੇ ਹੱਕ 'ਚ ਭੁਗਤ ਰਹੀਆਂ ਵਾ। ਜਿਵੇਂ ਬਿਜਲੀ ਸੋਧ ਐਕਟ ਵੀਹ ਸੌ ਪੱਚੀ ਲਾਗੂ ਕਰਨ ਲੱਗੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਉਹਦੇ ਮਗਰ ਪੈੜ 'ਚ ਪੈੜ ਪਾ ਕੇ ਚੱਲ ਰਹੀ ਹੈ, ਅਜੇ ਤੱਕ ਕੋਈ ਖਰੜਾ ਰੱਦ ਨਹੀਂ ਕਰ ਰਹੇ। ਇਹਦੇ ਨਾਲ ਜਿਹੜੇ ਅਮਰੀਕਾ ਨਾਲ ਸੰਬੰਧਿਤ ਸਮਝੌਤੇ ਆ ਉਹ ਜਿਹੜੇ ਕੀਤੇ ਜਾ ਰਹੇ ਆ, ਜਿਹਦੇ ਪੂਰੀ ਅਰਥ ਵਿਵਸਥਾ ਜਿਹੜੀ ਆ ਉਹ ਦੇਸ਼ ਦੀ ਜਿਹੜੀ ਉਹ ਖਤਮ ਕਰ ਦੇਣਗੇ ਜੇ ਉਹ ਸਮਝੌਤੇ ਲਾਗੂ ਹੁੰਦੇ ਆ। ਤੇ ਹੜ੍ਹਾਂ ਦਾ ਮੁਆਵਜ਼ਾ ਅਜੇ ਜਿਉਂਦਾ ਤਿਉਂ ਪਿਆ ਵਾ, ਅਜੇ ਪਰਾਲੀ ਦੇ ਪਰਚੇ ਜਿਹੜੇ ਉਹਨਾਂ ਤੇ ਕੋਈ ਨਹੀਂ ਸੋਚ ਵਿਚਾਰ ਕਰ ਰਹੀ ਸਰਕਾਰ। ਸੋ ਇਹਨਾਂ ਉਕਤ ਮੰਗਾਂ ਨੂੰ ਲੈ ਕੇ ਇਹ ਮੋਰਚੇ ਦੋ ਦਿਨ ਵਾਸਤੇ ਜਿਹੜੇ ਆ DC ਦਫ਼ਤਰਾਂ ਤੇ ਆ, ਜ਼ਿਲ੍ਹਾ ਹੈੱਡਕੁਆਟਰਾਂ ਤੇ ਪੂਰੇ ਪੰਜਾਬ 'ਚ।
ਜੇ ਸਰਕਾਰ ਫਿਰ ਵੀ ਗੱਲ ਨਹੀਂ ਸੁਣਦੀ ਤੇ ਫੇਰ ਭਈ ਮਜਬੂਰੀ ਵਸ ਜਿਹੜਾ ਵਾ ਉਹ ਰੇਲਵੇ ਟਰੈਕਾਂ ਤੇ ਜਾਣਾ ਪਊਗਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਵੀ ਰੇਲਵੇ ਟਰੈਕ ਜਾਂ ਸੜਕਾਂ ਜਾਮ ਕਿਉਂ ਹੁੰਦੀਆਂ ਵਾ। ਇਹ ਸਾਰੇ ਦੇਸ਼ ਦੀ ਲੋੜਵੰਦੀ ਆ, ਸਾਰੇ ਪੰਜਾਬ ਦੀ ਲੋੜਵੰਦੀ ਆ, ਹਰੇਕ ਦੀ ਲੋੜਵੰਦੀ ਆ। ਜੇ ਬਿਜਲੀ ਐਕਟ ਵੀਹ ਸੌ ਪੱਚੀ ਬਣਦਾ ਤੇ ਬਿਜਲੀ ਹਰੇਕ ਦੀ ਪਹੁੰਚ ਤੋਂ ਬਾਹਰ ਹੋ ਜਾਣੀ ਆ। ਪਹਿਲਾਂ ਮੋਬਾਈਲਾਂ ਵਾਂਗੂ ਪੈਸੇ ਪਾ ਕੇ ਤੇ ਫਿਰ ਬਿਜਲੀ ਚਲਾਉਣੀ ਪਊਗੀ। ਸੋ ਹਰੇਕ ਵਰਗ ਸਹਿਯੋਗ ਕਰੇ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ। ਆਓ ਇਹ ਮਜਬੂਰ ਕਰ ਦਈਏ ਵੀ ਜਿਹੜੇ ਪਬਲਿਕ ਦੇ ਅਦਾਰੇ ਆ ਉਹ ਪਬਲਿਕ ਦੇ ਰਹਿਣ, ਪਬਲਿਕ ਦੇ ਅਦਾਰੇ ਖੋਹ ਕੇ ਕਾਰਪੋਰੇਟ ਜੱਗ ਦੇ ਹਵਾਲੇ ਕਰਨੇ ਇਹ ਨਾ ਅੱਜ ਬਰਦਾਸ਼ਤ ਕਰਨਗੇ ਲੋਕ, ਨਾ ਕਰਨ ਕਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੇ ਤੇ ਕੀ ਮੰਗਾਂ ਨੇ ਤੇ ਕਿਸ ਨੂੰ ਲੈ ਕੇ ਅੱਜ ਬੈਠੇ ਹੋ?
ਮੇਰਾ ਨਾਮ ਜੀ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਅਸੀਂ ਕੇਐਮਐਮ ਦੇ ਸੱਦੇ ਤੇ, ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਅੱਜ ਸਾਡੇ ਧਰਨੇ ਚੱਲ ਰਹੇ ਆ ਡੀਸੀ ਹੈੱਡਕੁਆਟਰਾਂ ਤੇ। ਸਾਡੀਆਂ ਮੁੱਖ ਮੰਗਾਂ ਸੀਗੀਆਂ ਜਿਹੜੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਸਾਡੀ ਮੰਗ ਕਿ ਪੰਜਾਬ ਸਰਕਾਰ ਉਹਦਾ ਖਰੜਾ ਜਿਹੜਾ ਰੱਦ ਕਰੇ। ਇਸ ਦੇ ਨਾਲ ਹੀ ਸ਼ੰਭੂ ਖਨੌਰੀ ਜਿੰਨੀ ਟਰਾਲੀਆਂ ਚੋਰੀ ਹੋਈਆਂ, ਕਰੋੜਾਂ ਦਾ ਜਿਹੜੀ ਲੁੱਟ ਕੀਤੀ ਤੇ ਕਰਾਈ, ਉਹਦਾ ਜਿਹੜਾ ਮੁਆਵਜ਼ਾ ਵਾ, ਜਿਹੜਾ ਇਕੱਲੇ ਸ਼ੰਭੂ ਮੋਰਚੇ ਦਾ ਚਾਰ ਕਰੋੜ ਦੇ ਕਰੀਬ ਆ ਉਹ ਆ। ਇਸ ਤੋਂ ਬਿਨਾਂ ਜਿੰਨੇ ਕਿਸਾਨਾਂ ਦੇ ਪਰਾਲੀ ਵਾਲੇ ਪਰਚੇ ਹੋਏ ਆ ਜਾਂ ਉਹਨਾਂ ਕਿਸਾਨਾਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਗੋਲੀ ਚਲਾ ਕੇ ਸ਼ੰਭੂ ਚ ਮੋਰਚੇ ਚੱਲਦੇ ਮੋਰਚੇ ਸ਼ਹੀਦ ਕੀਤਾ, ਜ਼ਖਮੀ ਕੀਤਾ, ਉਹਨਾਂ ਦੇ ਮੁਆਵਜ਼ੇ ਰੁਕੇ ਹੋਏ ਆ। ਕੁਝ ਨੌਕਰੀਆਂ ਜਿਹੜੀਆਂ ਸੀਗੀਆਂ ਉਹ ਰੁਕੀਆਂ ਹੋਈਆਂ ਵਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਸਾਡਾ ਦੋ ਦਿਨ ਦਾ ਡੀਸੀ ਹੈੱਡਕੁਆਟਰਾਂ ਦੇ ਅੱਗੇ ਧਰਨਾ ਚੱਲੂਗਾ।
ਪਾਰਕ ਦੇ ਅੰਦਰ ਹੈ, ਪਾਰਕ ਦੇ ਅੰਦਰ,
ਇਹ ਦੋ ਦਿਨ ਦਾ ਅਸੀਂ ਤਾਂ ਹੀ ਚਲਾ ਰਹੇ ਹਾਂ ਕਿ ਕੱਲ੍ਹ ਨੂੰ ਆਮ ਲੋਕਾਂ ਵਿੱਚ ਇਹ ਗੱਲ ਜਾਂਦੀ ਆ ਵੀ ਕਿਸਾਨ ਆਮ ਜਨਤਾ ਨੂੰ ਨਜਾਇਜ਼ ਤੰਗ ਕਰਦੇ ਆ, ਰੇਲਾਂ ਰੋਕਦੇ ਆ।
ਪਾਰਕ ਦੇ ਅੰਦਰ ਹੀ।
ਇਸ ਕਰਕੇ ਅਸੀਂ ਦੋ ਦਿਨ ਦਾ ਪਹਿਲਾਂ ਡੀਸੀ ਦਫ਼ਤਰਾਂ ਮੂਹਰੇ ਬੈਠਣ ਦਾ ਫੈਸਲਾ ਕੀਤਾ। ਜੇ ਦੋ ਦਿਨਾਂ ਵਿੱਚ ਸਰਕਾਰ ਸਾਡੇ ਮਸਲਾ ਹੱਲ ਨਹੀਂ ਕਰਦੀ, ਸਾਡਾ ਮਸਲਾ ਅੱਜ ਸਰਕਾਰ ਅੱਜ ਹੱਲ ਕਰ ਦੇਵੇ, ਅਸੀਂ ਅੱਜ ਉੱਠ ਕੇ ਵਾਪਸ ਚਲੇ ਜਾਵਾਂਗੇ। ਸਾਡਾ ਸ਼ੌਂਕ ਨਹੀਂ ਕੋਈ ਧਰਨੇ ਲਾਉਣ ਦਾ ਜਾਂ ਰੇਲਾਂ ਤੇ ਜਾਣ ਦਾ, ਪਰ ਜੇ ਮਜਬੂਰੀ ਬਣਦੀ ਆ ਸਾਡੀ, ਸਰਕਾਰ ਸਾਡਾ ਦੋ ਦਿਨ ਦੇ ਵਿੱਚ ਵੀ ਕੋਈ ਮਸਲਾ ਹੱਲ ਨਹੀਂ ਕਰਦੀ, ਤਾਂ ਟ੍ਰੇਨਾਂ ਤੇ ਜਾਣਾ ਸਾਡੀ ਮਜਬੂਰੀ ਹੋਊਗੀ। ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਮੋਰਚੇ ਦਾ ਸਾਥ ਦਿਓ, ਜਥੇਬੰਦੀਆਂ ਦਾ ਸਾਥ ਦਿਓ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਨਿਬੇੜਾ ਕੀਤੇ ਤੋਂ ਬਿਨਾਂ ਜਾਨ ਨਹੀਂ ਛੁੱਟਣੀਗੀ। ਤੁਸੀਂ ਸਾਨੂੰ ਲੁੱਟਿਆ ਵੀ ਆ, ਕੁੱਟਿਆ ਵੀ ਆ, ਉਹ ਸਾਰੇ ਦਾ ਹਰਜਾਨਾ ਤੁਹਾਨੂੰ ਭੁਗਤਣਾ ਪਊਗਾ। ਪੰਜਾਬ ਦੇ ਲੋਕ ਲੜਨ ਵਾਲੇ ਮੂਡ 'ਚ ਆਏ ਆ ਤੇ ਇੱਕ ਪਾਸਾ ਕਰਕੇ ਹੀ ਵਾਪਸ ਜਾਣਗੇ। ਧੰਨਵਾਦ।
ਕਿਸ ਮੰਗਾਂ ਨੂੰ ਲੈ ਕੇ ਬੈਠੇ ਹੋ?
ਇਹ ਅਠਾਰਾਂ ਤੇ ਉੱਨੀ ਦਸੰਬਰ ਦਾ ਜਿਹੜਾ ਪੰਜਾਬ ਸਰਕਾਰ ਦੇ ਕੋਲ ਖਰੜਾ ਆਇਆ ਹੈ, ਕੇਂਦਰ ਸਰਕਾਰ ਨੇ ਬਣਾਇਆ ਹੈ ਬਿਜਲੀ ਐਕਟ ਦੋ ਹਜ਼ਾਰ ਪੱਚੀ, ਉਹਨੂੰ ਰੱਦ ਕਰਾਉਣ ਦੀ ਖਾਤਰ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ, ਦੋ ਘੰਟੇ ਰੇਲ ਰੋਕਣ ਦਾ ਪ੍ਰੋਗਰਾਮ ਪੰਜ ਦਸੰਬਰ ਨੂੰ ਕੀਤਾ ਗਿਆ ਸੀ, ਉਸ ਤੋਂ ਬਾਅਦ ਅਠਾਰਾਂ ਤੇ ਉੱਨੀ ਤਰੀਕ ਦਾ ਇਹ ਕੀਤਾ ਗਿਆ। ਅਸੀਂ ਸਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਖਰੜੇ ਨੂੰ ਇਹਨੂੰ ਰੱਦ ਕੀਤਾ ਜਾਵੇ ਤੇ ਜਿਹੜੇ ਸ਼ੰਭੂ ਤੇ ਖਨੌਰੀ ਦੇ ਉੱਤੇ ਜਿਹੜਾ ਕਰੋੜਾਂ ਰੁਪਈਆਂ ਦਾ ਸਮਾਨ ਆ ਉਹਦੀ ਲੁੱਟ ਕੀਤੀ ਗਈ ਆ, ਉਹ ਲੁੱਟ ਦੀ ਜਿਹੜੀ ਉਹ ਭਰਪਾਈ ਕੀਤੀ ਜਾਵੇ। ਉੱਥੇ ਆਪਣਾ ਸ਼ੰਭੂ ਮੋਰਚੇ ਦੇ ਉਹ ਥਾਣੇਦਾਰ ਜਿਹੜਾ ਐਸਐਚਓ ਸੀ, ਉਹਨੇ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਦੀ ਕੁੱਟਮਾਰ ਕੀਤੀ ਆ। ਅਜੇ ਤੱਕ ਪੰਜਾਬ ਸਰਕਾਰ ਨੇ ਉਹਨਾਂ ਦੇ ਉੱਤੇ ਪਰਚੇ ਦਰਜ ਨਹੀਂ ਕੀਤਾ। ਅਸੀਂ ਕਹਿੰਦੇ ਹਾਂ ਉਹਨੂੰ ਪਰਚਾ ਦਰਜ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ। ਇਹਨਾਂ ਮੰਗਾਂ ਕਰਕੇ ਜਿਹੜਾ ਇਹ ਮੋਰਚਾ ਦੋ ਦਿਨ ਇੱਥੇ ਚੱਲੇਗਾ। ਇਸ ਤੋਂ ਬਾਅਦ ਜੇ ਸਰਕਾਰ ਨਹੀਂ ਮੰਨਦੀ ਤਾਂ ਵੀਹ ਤਰੀਕ ਨੂੰ ਰੇਲਾਂ ਰੋਕੀਆਂ ਜਾਣਗੀਆਂ।
ਇਹ ਪੱਕਾ ਮੋਰਚਾ ਲੱਗ ਚੁੱਕਿਆ ਤੁਹਾਡਾ?
ਇਹ ਪੱਕਾ ਮੋਰਚਾ ਲੱਗੇਗਾ ਜੀ, ਦੋ ਦਿਨ ਇੱਥੇ ਲੱਗੇਗਾ, ਇਸ ਤੋਂ ਬਾਅਦ ਰੇਲਾਂ ਦੇ ਉੱਤੇ ਪੱਕੇ ਮੋਰਚੇ ਲਾਏ ਜਾਣਗੇ, ਦੇਰ ਰਾਤ ਚੱਲੇਗਾ ਜੀ।
ਦੇਰ ਰਾਤ ਰਹੋਗੇ?